ਸਭ ਨੂੰ ਦਿੱਤਾ ਹੈ ਤੇ ਤੁਹਾਡਾ ਰਾਖਾ ਉਹ ਆਪ ਹੈ। ਹੁਣ ਜੇ ਤੂੰ ਆਖੇ ਵੀ ਉਹਦੀ ਤਾਂ ਤਰਕੋਣੀ ਛੱਤ ਤੇ ਮੇਰਾ ਚੌਰਸ ਛੱਤ ਵਾਲਾ ਮਕਾਨ ਹੈ, ਉਹ ਤੈਨੂੰ ਫੁਰਨੇ ਦੇਣੇ ਆ। ਉਹਦੀ ਬਾਲਿਆਂ ਵਾਲੀ ਤੇ ਮੇਰਾ ਲੈਂਟਰ ਵਾਲਾ, ਉਹਦੀ ਚਿੱਟੀ ਕੋਠੀ ਆ ਤੇ ਸਾਡੀ ਅਜੇ ਪਲਸਤਰ ਨਹੀਂ ਹੋਇਆ। ਇਹ ਤ੍ਰਿਸ਼ਨਾ ਹੈ, ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋ ਸਾਰਿਆਂ। ਕਹਾਣੀ ਤਾਂ ਇੱਥੇ ਹੈ, ਰੋਟੀ ਦੀ ਰਿਜ਼ਕ ਦੀ ਨਹੀਂ। ਤੂੰ ਆਪ ਦਾ ਅਭਿਆਸ ਕਰ, ਮਾਲਕ ਦੇ ਘਰ ਦਾ ਮਨੀਮ ਬਣ। ਜਿਸ ਤਰ੍ਹਾਂ ਕਾਲ ਉੱਪਰੋਂ ਅਲੱਗਾ ਤੈਨੂੰ ਸਹੂਲਤਾਂ ਦਿੰਦਾ ਨਾ, ਜਦੋਂ ਤੂੰ ਮਾਲਕ ਦੇ ਘਰ ਦਾ ਸ਼ਬਦ ਦਾ ਵਪਾਰ ਕਰੇਂਗਾ, ਸ਼ਬਦ ਦੀ ਉਸਤਤ ਕਰੇਂਗਾ, ਤੈਨੂੰ ਅੰਮ੍ਰਿਤ ਰਸ ਆਏਗਾ। ਮਾਲਕ ਤੈਨੂੰ ਕਹਿ ਕੇ ਜੇ ਕੋਈ ਕਮੀ ਤੈਨੂੰ ਉੱਤੋਂ ਦਵਾ ਦੂਗਾ ਹੋਰ। ਜੋ ਤੇਰਾ ਸੀ ਉਹ ਤਾਂ ਨਾਲ ਹੀ ਆ, ਜੋ ਲਿਖਤ ਹੋਈ ਹੈ ਉਹ ਨਾਲ ਹੈ। ਪਰ ਜਦੋਂ ਮਾਲਕ ਖੁਸ਼ ਹੋਏਗਾ ਤੇ ਇਹ ਜਿਹੜਾ ਕਾਲ ਹੈ ਇਹ ਮਾਲਕ ਦਾ ਨੌਕਰ ਆ, ਤੇ ਉਹ ਆਪਦੇ ਨੌਕਰ ਨੂੰ ਕਹਿ ਦੇਗਾ ਵੀ ਮੇਰੇ ਬੱਚੇ ਨੂੰ ਇਹ ਦਿੱਕਤ ਆਉਂਦੀ ਹੈ, ਪੂਰੀ ਕਰ ਬਈ, ਪੂਰੀ ਕਰ ਦੇਗਾ। ਤੂੰ ਉਸਤਤ ਕਰ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਮਨਾ ਅੰਮ੍ਰਿਤ ਪੀਓ, ਸਦਾ ਸੋਹਿਲਾ ਕਰ ਲੈ ਜੀਓ। ਵੀ ਤੂੰ ਸੱਚਾ ਵਿਵਹਾਰ ਹੀ ਕਰ, ਜੋ ਤੇਰੀਆਂ ਕਮੀਆਂ ਪੇਸ਼ੀਆਂ ਨੇ ਉਹ ਮਾਲਕ ਆਪੇ ਕੱਢ ਦੇਗਾ। ਪਰ ਵਪਾਰ ਕਰਨਾ ਪਏਗਾ, ਸਾਚ ਵਪਾਰ ਕਰੋ, ਵਪਾਰੀ ਦਰਗਾਹ ਨਹੀਂ ਵੇਖੇ। ਉਹ ਹੁਣ ਕਾਲ ਨੇ ਵੇਖਿਆ ਵੀ ਮੈਂ ਤਾਂ ਇੰਨੀਆਂ ਸ਼ੈਤਾਨੀਆਂ ਕੀਤੀਆਂ, ਬੜੀ ਮਿਹਨਤ ਕੀਤੀ, ਜਨਮ ਤੋਂ ਇਸ ਨੂੰ ਫਸਾਇਆ ਕੀਤਾ, ਜਾਲ ਪਾਇਆ, ਇਹਦੇ ਪੰਦਰਾਂ ਵੀਹ ਤੀਹ ਸਾਲ ਦੇ ਸਵਾਸ ਮੈਂ ਖਾਧੇ ਆ, ਤੇ ਮੁਜਲਮ ਮੇਰੀ ਗਿਰਫਤ ਚੋਂ ਨਿਕਲਣ ਲੱਗਾ ਹੈ। ਫਿਰ ਜਦੋਂ ਅਸੀਂ ਸਿਮਰਨ ਕਰਨ ਲੱਗਦੇ ਹਾਂ, ਇਸ ਤਰ੍ਹਾਂ ਵਪਾਰ ਕਰਨ ਲੱਗਦੇ ਹਾਂ, ਕਾਲ ਨੂੰ ਡਰ ਪੈ ਜਾਂਦਾ ਵੀ ਇਹ ਸਵਾਸ ਜਮ੍ਹਾਂ ਕਰਾਉਣਗੇ, ਮਾਲਕ ਦੇ ਸਨਮੁਖ ਹੋਣਗੇ, ਮੈਨੂੰ ਇਹਨਾਂ ਦੀ ਸੇਵਾ ਕਰਨੀ ਪਏਗੀ। ਫਿਰ ਆਪਣੀ ਕਾਹਦੀ ਸਰਦਾਰੀ ਵੀ ਜੇ ਆਪਣੇ ਹੁੰਦਿਆਂ ਆਪਣੇ ਤੇ ਬੰਦਾ ਜੋ ਗਿਰਫਤ ਚੋਂ ਨਿਕਲ ਜਾਏ, ਜੇ ਸਿੱਧੀ ਇਹਦੀ ਮੰਤਰੀ ਨਾਲ ਪਛਾਣ ਹੋ ਗਈ ਤੇ ਫਿਰ ਸਰਪੰਚ ਨੂੰ ਕੌਣ ਪੁੱਛਦਾ? ਮੰਤਰੀ ਤੋਂ ਸਿੱਧਾ ਫੋਨ ਕਰਾ ਰਹੇ ਆਪਾਂ, ਸਰਪੰਚ ਨੂੰ ਤਾਂ ਮੰਤਰੀ ਫੋਨ ਹੀ ਨਹੀਂ ਕਰਦਾ ਹੁੰਦਾ। ਮੰਤਰੀ ਐਮ ਐਲ ਏ ਨੂੰ ਕਹਿੰਦਾ ਹੁੰਦਾ ਵੀ ਤੇਰੇ ਸਰਪੰਚ ਨੂੰ ਕਹਿ ਦੀ, ਇੰਨੀ ਵੱਡੀ ਪਾਵਰ ਆ ਮੰਤਰੀ ਕੋਲ। ਹੁਣ ਜੇ ਪ੍ਰਧਾਨ ਮੰਤਰੀ ਕੋਲੋਂ ਪਿੰਡ ਦੀ ਸੜਕ ਬਣਾਉਣੀ ਆ, ਉਹਨੇ ਤੁਹਾਡੇ ਸਰਪੰਚ ਨੂੰ ਥੋੜ੍ਹਾ ਫੋਨ ਕਰਨਾ। ਪ੍ਰਧਾਨ ਮੰਤਰੀ ਨੇ ਮੰਤਰੀ ਨੂੰ ਕਰ ਦੇਣਾ, ਭਾਈ ਇਹ ਤੁਹਾਡੇ ਇਲਾਕੇ ਦਾ ਬੰਦਾ, ਇਹਦੀ ਸੜਕ ਬਣਾਓ। ਮੰਤਰੀ ਨੇ ਐਮ ਐਲ ਏ ਨੂੰ ਕਰ ਦੇਣਾ, ਐਮ ਐਲ ਏ ਨੇ ਕਿਤੇ ਸਰਪੰਚ ਨੂੰ ਕਰੇ ਨਾ ਕਰੇ, ਨਹੀਂ ਤਾਂ ਉਹ ਆਊਗਾ ਤੇ ਕਹਿ ਦਿਆਂਗੇ। ਜਦੋਂ ਹੁਣ ਸਤਿਗੁਰ ਦੇ ਨਾਲ ਸਾਡੀ ਜਿਹਦੀ ਦੋਸਤੀ ਪੈ ਗਈ, ਫਿਰ ਉਹਨਾਂ ਨੇ ਤਾਂ ਕਾਲ ਨੂੰ ਕਹਿਣਾ ਵੀ ਨਹੀਂ, ਉਹਨਾਂ ਗੁਰੂ ਨੂੰ ਕਹਿਣਾ ਵੀ ਬੱਚਾ ਉੱਥੇ ਖੇਡਣ ਜਾਂਦਾ। ਤੇ ਇਹਨੇ ਇਸ ਤਰ੍ਹਾਂ ਵਿਚਾਰ ਕੀਤੀ ਹੈ, ਗੁਰੂ ਜਿਹੜੇ ਨੇ ਇਹ ਸਾਰੇ ਖਜ਼ਾਨਾ ਇਹਨਾਂ ਕੋਲ ਹੈ, ਗੁਰੂ ਦਾ ਪੌਣ ਨਾਲ ਸਿੱਧਾ ਸੰਪਰਕ ਹੈ। ਸਤਿਗੁਰ ਪ੍ਰਕਾਸ਼ ਰੂਪ ਨੇ, ਗੁਰੂ ਸ਼ਬਦ ਸ਼ਬਦ ਤੇ ਪੌਣ ਦਾ ਖੇਲ ਚੱਲਦਾ। ਫਿਰ ਗੁਰੂ ਇਹਨੂੰ ਕਾਲ ਨੂੰ ਹੁਕਮ ਕਰ ਦਿੰਦੇ ਨੇ, ਭਾਈ ਮਾਲਕ ਦਾ ਹੁਕਮ ਹੈ ਬੱਚੇ ਨੂੰ ਸੇਵਾ ਦਿਓ। ਜਿੰਨੇ ਫਿਰ ਸਵਾਸਾਂ ਦਾ ਧਨ ਜੋ ਲੋੜ ਹੈ ਕਾਲ ਨੂੰ ਫਿਰ ਪੂਰੀ ਕਰਾਉਣੀ ਪੈਂਦੀ, ਉਹਦੇ ਚੋਂ ਇਹ ਪੁੱਠੀ ਖਿੱਚ ਵੀ ਨਹੀਂ ਸਕਦਾ, ਕਿਉਂਕਿ ਸਤਿਗੁਰ ਦੇ ਹੁਕਮ ਨਾਲ ਮਿਲੀ ਨਾ। ਸੋ ਇਸ ਤਰ੍ਹਾਂ ਕਰਕੇ ਅਸੀਂ ਆਪ ਦਾ ਜੀਵਨ ਸਫਲ।